ਹੁਣ ਟੀਵੀ ਦੇਖਣ ਲਈ ਨਹੀਂ ਪਵੇਗੀ ਸੈਟ-ਟਾਪ ਬਾਕਸ ਦੀ ਲੋੜ। BSNL ਨੇ ਆਪਣੇ ਗਾਹਕਾਂ ਲਈ ਲਿਆਂਦਾ ਨਵਾਂ ਪਲਾਨ। ਹੁਣ ਥੋੜੇ ਪੈਸਿਆਂ ਵਿੱਚ ਹੀ ਲੈ ਸਕੋਗੇ ਨੈਟ ਤੇ ਟੀਵੀ ਦੇਖਣ ਦਾ ਨਜ਼ਾਰਾ। ਜੀ ਹਾਂ, ਪ੍ਰਾਈਵੇਟ ਕੰਪਨੀਆਂ ਤੋਂ ਪਛੜਨ ਮਗਰੋਂ ਸਰਕਾਰੀ ਟੈਲੀਕਾਮ ਕੰਪਨੀ BSNL ਮੁੜ ਐਕਟਿਵ ਹੋ ਗਈ ਹੈ। BSNL ਵੱਲੋਂ ਨਿੱਤ ਨਵੇਂ ਪਲਾਨ ਲਿਆਂਦੇ ਜਾ ਰਹੇ ਹਨ, ਜੋ ਪ੍ਰਾਈਵੇਟ ਕੰਪਨੀਆਂ ਤੋਂ ਸਸਤੇ ਹਨ। ਹੁਣ BSNL ਨੇ OTT play ਨਾਲ ਸਾਂਝੇਦਾਰੀ ਵਿੱਚ BITV live TV ਸੇਵਾ ਸ਼ੁਰੂ ਕੀਤੀ ਹੈ। ਇਸ ਦੀ ਮਦਦ ਨਾਲ BSNL ਖਪਤਕਾਰ ਆਪਣੇ ਮੋਬਾਈਲ ਤੇ 450 ਤੋਂ ਵੱਧ ਲਾਈਵ ਚੈਨਲ ਦੇਖ ਸਕਣਗੇ। ਭਾਵ ਹੁਣ ਤੁਹਾਨੂੰ ਟੀਵੀ ਦੇਖਣ ਲਈ ਸੈਟ ਬਾਕਸ ਦੀ ਲੋੜ ਨਹੀਂ ਰਹੇਗੀ। ਦਰਅਸਲ BSNL ਵੱਲੋਂ ਸੇਵਾਵਾਂ ਨੂੰ ਬਿਹਤਰ ਬਣਾਉਣ ਲਈ ਕਈ ਯਤਨ ਕੀਤੇ ਜਾ ਰਹੇ ਹਨ। ਇਸੇ ਕੜੀ ਤਹਿਤ ਸਰਕਾਰੀ ਟੈਲੀਕਾਮ ਆਪਰੇਟਰ BSNL ਨੇ ਆਪਣੇ ਉਪਭੋਗਤਾਵਾਂ ਨੂੰ ਲਾਈਵ ਟੀਵੀ ਸਹੂਲਤ ਪ੍ਰਦਾਨ ਕਰਨ ਲਈ BITV ਸੇਵਾ ਸ਼ੁਰੂ ਕੀਤੀ ਹੈ, ਜਿਸ ਲਈ ਕੰਪਨੀ ਨੇ OTT play ਨਾਲ ਹੱਥ ਮਿਲਾਇਆ ਹੈ। ਪਹਿਲਾਂ ਇਹ ਸੇਵਾ ਤਾਮਿਲਨਾਡੂ ਦੇ ਪੁਡੂਚੇਰੀ ਵਿੱਚ ਇੱਕ ਪਾਇਲਟ ਪ੍ਰੋਜੈਕਟ ਵਜੋਂ ਸ਼ੁਰੂ ਕੀਤੀ ਗਈ ਸੀ। ਹੁਣ ਇਸ ਨੂੰ ਪੂਰੇ ਦੇਸ਼ ਵਿੱਚ ਲਿਆਂਦਾ ਗਿਆ ਹੈ। BITV ਦੀ ਸੇਵਾ ਦੀ ਮਦਦ ਨਾਲ BSNL ਆਪਣੇ ਉਪਭੋਗਤਾਵਾਂ ਨੂੰ ਸਮਾਰਟਫੋਨ ਤੇ ਸਿੱਧਾ ਇੰਟਰਨੈਟ ਟੀਵੀ ਪ੍ਰਦਾਨ ਕਰਨਾ ਚਾਹੁੰਦਾ ਹੈ। ਇਸ ਦੀ ਮਦਦ ਨਾਲ ਉਪਭੋਗਤਾਵਾਂ ਨੂੰ 450 ਤੋਂ ਵੱਧ ਲਾਈਵ ਟੀਵੀ ਚੈਨਲ ਮਿਲਣਗੇ। ਇਸ ਵਿੱਚ ਕਈ ਪ੍ਰੀਮੀਅਮ ਚੈਨਲ ਵੀ ਸ਼ਾਮਲ ਕੀਤੇ ਗਏ ਹਨ। ਇਸ ਲਈ ਹੁਣ ਤੁਹਾਨੂੰ ਟੀਵੀ ਦੇਖਣ ਲਈ ਸੈਟ ਟਾਪ ਬਾਕਸ ਦੀ ਲੋੜ ਨਹੀਂ ਰਹੇਗੀ, ਸਿਰਫ BSNL ਦਾ ਸਿਮ ਹੀ ਸਾਰਾ ਕੰਮ ਸਾਰ ਦੇਵੇਗਾ। BSNL BI ਸੇਵਾ ਤਹਿਤ ਭਗਤੀ ਫਲਿਕਸ, ਕੰਚਨਾ, ਲੰਕਾ ਸਟੇਜ, OMG, OMTV, ਪਲੇਫਲਿਕਸ, ਫੈਨਕੋਡ, ਹੁੱਬਰ ਅੱਪਰ ਤੇ ਡਿਸਟਰੋ ਤੇ ਰਨ ਟੀਵੀ ਸਣੇ 450 ਤੋਂ ਵੱਧ ਟੀਵੀ ਚੈਨਲ ਦੇਖੇ ਜਾ ਸਕਦੇ ਹਨ। BSNL BI TV ਉਪਭੋਗਤਾਵਾਂ ਲਈ ਲਾਈਵ ਟੀਵੀ ਸੇਵਾ ਤੱਕ ਪਹੁੰਚ ਕਰਨਾ ਕਾਫੀ ਆਸਾਨ ਹੈ। ਜੇਕਰ ਤੁਸੀਂ ਇਸ ਨੂੰ ਵਰਤਣਾ ਚਾਹੁੰਦੇ ਹੋ ਤਾਂ ਤੁਹਾਨੂੰ bsnl.in ਤੇ ਜਾਣਾ ਪਵੇਗਾ। ਇਸ ਤੋਂ ਬਾਅਦ ਰਾਜ ਦੀ ਚੋਣ ਕਰਨੀ ਪਵੇਗੀ। ਇਸ ਤੋਂ ਬਾਅਦ ਤੁਹਾਨੂੰ ਇੱਕ OTP ਭੇਜਿਆ ਜਾਵੇਗਾ, ਜਿਸ ਨੂੰ ਦਰਜ ਕਰਨ ਤੋਂ ਬਾਅਦ ਤੁਸੀਂ ਸੇਵਾ ਨੂੰ ਐਕਟਿਵ ਕਰ ਸਕਦੇ ਹੋ। ਤੁਸੀਂ Google Play Store ਤੇ ਜਾ ਕੇ OTT Play app ਵੀ ਡਾਊਨਲੋਡ ਕਰ ਸਕਦੇ ਹੋ। ਐਪ ਦੀ ਵਰਤੋਂ ਕਰਨ ਲਈ ਤੁਹਾਨੂੰ ਰਜਿਸਟਰਡ ਮੋਬਾਈਲ ਨੰਬਰ ਨਾਲ ਲੌਗਇਨ ਕਰਨਾ ਪਵੇਗਾ। ਤਾਂ ਇਹ BSNL ਉਪਭੋਗਤਾਵਾਂ ਲਈ ਵੱਡੀ ਤੇ ਚੰਗੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।